ਕਬੂਤਰ ਗਰਮੀ ਦਾ ਭੰਨਿਆ ਹੋਇਆ, ਪਤਾ ਨਹੀਂ ਕਿਸੇ ਨੇ ਪਾਲਿਆ ਹੋਇਆ। ਇਹਦੇ ਪੈਰ 'ਚ ਇੱਕ ਰਬੜ ਹੈ, ਨਿਸ਼ਾਨੀ ਦੇ ਤੌਰ ਤੇ ਪਾਈ ਹੋਈ ਹੈ। ਦਿਖਾਈ ਮਾੜਾ ਜਿਹਾ, ਆਹ ਨਿਸ਼ਾਨੀ ਪਾਈ ਹੋਈ ਹੈ, ਪਰ ਗਰਮੀ ਦਾ ਭੰਨਿਆ ਹੋਇਆ। ਇਹ ਬਹਿ ਗਿਆ ਗੋਗੀ ਕੇ ਘਰੇ ਆ ਕੇ। ਜਵਾਕਾਂ ਨੇ ਹੱਥ ਪੱਲਾ ਲਾਤਾ, ਉੱਡਿਆ ਨਹੀਂ ਹੈਗਾ, ਨਮਾ ਨਮੂ ਦਿੱਤਾ, ਪਰ ਝੰਮਿਆ ਗਰਮੀ ਨੇ ਹੋਇਆ। ਤਾਂ ਹੁਣ ਇਹ ਇਹ ਕਹਿੰਦਾ ਯਾਰ ਡਰ ਆ ਵੀ ਕਿਤੇ ਬਿੱਲੀ ਬੁੱਲੀ ਨਾ ਖਾ ਜੇ, ਤਾਂ ਇਹਨੂੰ ਵਿਚਾਰੇ ਨੂੰ ਰੌਸ਼ਨਦਾਨ ਤੇ ਜਿਹੜਾ ਬਿਠਾ ਬਿਠਾ ਦਿੰਦੇ ਆ, ਤਾਂ ਉੱਥੇ ਇਹਦੀ ਸੇਫਟੀ ਹੈ। ਤੜਕੇ ਨੂੰ ਆਪਦਾ ਇਹ ਜਿਹੜੀ ਥਕਾਵਟ ਹੈ ਜਾਂ ਕੋਈ ਬਿਮਾਰ ਹੈ ਜਾਂ ਗਰਮੀ ਨੇ ਭੰਨਿਆ ਹੋਇਆ, ਤਾਂ ਇਹ ਜਿਹੜਾ ਆਪਦਾ ਉੱਡ ਜੂਗਾ। ਤਾਂ ਕਿੰਨਾ ਘੈਂਟ ਕਬੂਤਰ ਆ ਯਾਰ। ਇਹਨੂੰ ਪਾਣੀ ਪੂਣੀ ਪਿਆਤਾ, ਥੋੜ੍ਹਾ ਥੋੜ੍ਹਾ ਪਾਣੀ ਇਹਨੇ ਪੀ ਲਿਆ ਸੀ, ਤੇ ਬਾਕੀ ਉਹ ਜਿਹੜਾ ਦਾਣਾ ਪਾਣੀ ਇਹਦੀ ਸੇਵਾ ਕਰਤੀ। ਤੇ ਅਸਰ ਆਪਾਂ ਕਹਿੰਦੇ ਹੁੰਦੇ ਆ ਜਿਹੜੀ ਗਰਮੀ ਹੈ ਪੰਛੀ ਨੂੰ ਪਾਣੀ ਧਰਨਾ ਚਾਹੀਦਾ। ਜਿਵੇਂ ਵੀਡੀਓ ਪਾਈ ਸੀ ਉਹਦਾ ਮਕਸਦ ਇਹੀ ਸੀ, ਜਿਵੇਂ ਇਹ ਅਨਭੋਲ ਪੰਛੀ ਨੇਗੇ, ਪਿਆਸੇ ਹੁੰਦੇ ਆ, ਨਾਲੀਆਂ 'ਚ ਮੂੰਹ ਮਾਰਨ ਕੰਨੀਓ ਇਹ ਵਿਚਾਰੇ ਦਰਖਤਾਂ 'ਤੇ ਬਹਿੰਦੇ, ਉੱਥੋਂ ਪਾਣੀ ਪੀ ਲੈਂਦੇ ਆ। ਤਾਂ ਗਰਮੀ ਹੈ, ਗਰਮੀ ਨਾਲ ਝੰਮਿਆ ਹੋਇਆ ਕਬੂਤਰ ਹੈ, ਹੋ ਸਕਦਾ ਕਿਸੇ ਨੇ ਪਾਲਿਆ ਵੀ ਹੋਵੇ, ਪਰ ਨਾ ਤਾਂ ਇਹ ਚੀਨਾ ਕਬੂਤਰ ਆ ਨਾ ਗੋਲਾ, ਉਹਦਾ ਮਿਕਸ ਮੇਲ ਜਿਹਾ, ਪਰ ਉੱਡਿਆ ਨਹੀਂ ਹੈਗਾ, ਐਂ ਫੜ ਲਿਆ, ਪਤਾ ਨਹੀਂ ਗਰਮੀ ਨੇ ਝੰਮਿਆ ਹੋਇਆ। ਤਾਂ ਹੁਣ ਤੜਕੇ ਦੇਖਦੇ ਹਾਂ, ਜੇ ਕੋਈ ਪਿੰਡ 'ਚ ਕਿਸੇ ਨੇ ਪਾਲਿਆ ਹੋਇਆ ਤਾਂ ਜ਼ਰੂਰ ਗੋਗੀ ਨੂੰ ਆ ਕੇ ਦੱਸ ਦਿਓ, ਉਹਨਾਂ ਦੇ ਘਰੇ ਆ, ਤੜਕੇ ਲੈ ਜਾਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
ਸਿਰ 'ਚ ਤਾਂ ਨਹੀਂ
ਤੇ ਫਿਰ ਸਿੱਧਾ ਕੱਢ ਕਿੰਨਾ ਘੈਂਟ ਆ ਯਾਰ ਹਨਾ।
ਸਿਰ ਤੇ ਖੜ ਜਾ। ਆਰੇ ਗੋਲਾ ਨਹੀਂ ਹੈਗਾ ਆਹ ਗੋ ਤੂੰ ਕਹਿੰਦਾ ਗੋਲਾ ਹੈਗਾ, ਗੋਲਾ ਥੋੜੀ ਇਹ।
ਇਹ ਨਾ ਤਾਂ ਗੋਲਾ ਹੈ ਨਾ ਚੀਨਾ, ਮਿਕਸ ਹੋ ਜਾਏ
ਹਾਂ ਮਿਕਸ ਹੈ ਇਹ, ਉਰੇ ਚਲ ਆਇਆ ਯਾਰ, ਉੱਡ ਜੂ ਉੱਡਣਾ ਹੋਇਆ।
ਹੈ ਘੈਂਟ।
ਬੋਲ।
ਬਟਰ ਤੂੰ ਬਸ ਐਂ ਚਲਾਈ ਚੱਲ, ਬੋਲਣਾ ਕੀ ਹੈ। ਕਬੂਤਰ ਦਿਖਾ ਦੇ ਮਾਰ ਕੇ ਚਾਨਣ ਜਿਹਾ। ਇਹ ਮਿਕਸ ਜਿਹਾ ਯਾਰ ਵਿਚਾਰਾ। ਗੋਲਾ ਤਾਂ ਹੱਥ ਲਵਾਉਂਦਾ ਨਹੀਂ ਤਾਂ ਮਰ ਜਾਂਦਾ। ਮਰ ਆ ਬੜੀ ਬੜੀ ਅਰੇ ਮੈਂ ਆਖਿਆ ਮੈਂ ਹੱਥ ਲਾ ਕੇ ਯਾਰ ਮਰੀ ਨਾ ਜਾਵੇ ਕਿਤੇ।
ਨਾ ਨਾ
ਹੋ ਗਿਆ ਉਹ ਚਾਰ ਹੈ। ਹੁਣ ਖਾ ਦੇ।
ਨਾ ਭੱਜ
ਦੇਖਦਾ ਉੱਡੂਗਾ ਉੱਡੂਗਾ।
ਹੈ ਉੱਡ ਜਾਣਗੇ।
ਹੈ।
ਆਉਂਦਾ ਉੱਡਦਾ ਨਹੀਂ, ਉੱਡ ਜਾਣਗੇ।
ਅਸਲੇ ਉੱਪਰੇ ਥਾਂ ਦਾ ਅੱਜ।
ਕੋਈ ਨਾ ਸਰਜਾ ਬਣਾ ਲੈਣਗੇ।